ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ। ਬਾਜੇਖਾਨੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਤੇ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਕੋਲੋਂ ਪਹਿਲਾਂ ਤੋਂ ਹੀ ਬਹੁਤ ਵੀਡੀਓ ਬਣਾਈਆਂ, ਹਮੇਸ਼ਾ ਬਹੁਤ ਚੰਗੀਆਂ ਗਾਵਾਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਦੋ ਨਗ ਆ ਦੋਸਤੋ। ਪਹਿਲੇ ਨੰਬਰ ਤੇ ਹੁਣ ਸਕਰੀਨ ਉੱਤੇ ਤੁਸੀਂ ਦੇਖ ਰਹੇ ਹੋ ਬਹੁਤ ਵੱਡੇ ਕੱਦ ਕਾਠ ਦੀ ਇਹ ਗਾਂ ਗੱਭਣ, ਤੇ ਤੋਂ ਬਿਨਾਂ ਇੱਕ ਬੜੀ ਸੋਹਣੀ ਵੱਛੀ ਜਿਹੜੀ ਤਾਜੀ ਸੂਈ ਵੀ ਹੈ। ਸੋ ਆਪਾਂ ਦੋਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਪਹਿਲਾਂ ਸੂਈ ਸਵਾਈ ਵੈੜ ਬਾਰੇ ਜਾਣਕਾਰੀ ਲਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਗੱਭਣ ਗਾਂ ਜਿਹੜੀ ਉਹ ਦਿਖਾਵਾਂਗੇ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਪ੍ਰੀਤ, ਅੱਜ ਦੋ ਨਗ ਆਪਣੇ ਕੋਲ।
ਹਾਂਜੀ।
ਜਿਹੜੀ ਸੂਈ ਸਵਾਈ ਵੈੜ ਹੈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰੇ, ਖੀਰੀ ਵੱਛੀ ਆ ਜੀ 19 ਮਹੀਨਿਆਂ ਦੀ।
ਪਹਿਲਾ ਸੂਆ ਖੀਰੀ।
ਹਾਂਜੀ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੇ ਰਾਤ ਹੀ ਸੂਈ ਆ ਜੀ ਆਪਣੇ ਕੋਲੇ 12 ਕੁ ਵਜੇ।
ਠੀਕ ਹੈ।
ਜੇਰ ਜੂਰ ਨੈਟ ਪੈ ਗਈ ਹੈ ਜੀ ਜਮਾਂ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਰਮਾਂਡਾ ਦੇ ਸੀਮਨ ਤੋਂ ਗੱਭਣ ਸੀਗੀ ਸੈਕਸਡ ਤੋਂ।
ਠੀਕ ਹੈ।
ਉਹ ਮਗਰ ਵੱਛੀ ਹੈ ਜੀ, ਪਾਈਪਰ ਦੀ ਖੁਦ ਹੈ ਇਹ।
ਆ ਪਾਈਪਰ ਦੀ ਆ, ਰਮਾਡਾ ਦੀ ਇਹਨੇ ਵੱਛੀ ਨੂੰ ਜਨਮ ਦਿੱਤਾ।
ਹਾਂਜੀ।
ਰੇਟ ਇਹਦਾ ਬਾਈ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ, ਖੋਲ ਗਏ ਇਹਨੂੰ। ਸੋ ਦੋਸਤੋ, ਸੂਆ ਪਹਿਲਾ, ਦੰਦੋਂ ਖੀਰੀ ਹੈ।
ਬੌਲੇ ਤੋਂ ਵੱਛੀ ਸਾਫ ਹੈ, ਸੁਬਾਹ ਵੀ ਕਰਤੀ ਸੀਗੀ ਤੇ ਦੁਪਹਿਰੇ ਵੀ।
ਠੀਕ ਹੈ। ਸੋ ਬੌਲਾ ਜਿਹੜਾ ਉਹ ਸਾਰਾ ਚੋਇਆ ਹੋਇਆ, ਬੜੀ ਸੋਹਣੀ ਬਿਊਟੀ ਵਾਲੀ ਵੱਛੀ, ਤੇ ਇਹਨੇ ਵੱਛੀ ਵੀ ਬਹੁਤ ਸੋਹਣੀ ਦਿੱਤੀ ਹੈ। ਨਾਲ ਜਿਹੜੇ ਇਹਦੇ ਬੱਚਾ ਉਹ ਵੀ ਬੜਾ ਚੰਗਾ। ਬਿਊਟੀ ਤਾਂ ਤੁਸੀਂ ਦੇਖੋ ਦੋਸਤੋ, ਰੰਗ ਜਿਹੜੇ ਉਹ ਹਮੇਸ਼ਾ ਰੱਬ ਦੀ ਦਾਤ ਹੈ, ਦੇਣ ਹੈ, ਪਰ ਜੱਚਦੇ ਕਿਸੇ ਕਿਸੇ ਪਸ਼ੂ ਦੇ ਬਹੁਤ ਜ਼ਿਆਦਾ ਹੁੰਦੇ ਆ। ਬੌਲੇ ਤੋਂ ਖਾਲੀ ਕੀਤੀ ਵੀ ਆ, ਫਿਰ ਵੀ ਹਵਾਨਾ ਚੰਗਾ ਦਿਸਦਾ। ਜਾਤ ਬਰੀਡ ਜਿਹੜੀ ਜੇ ਗੱਲ ਕਰੀਏ ਤਾਂ ਬੜੀ ਚੰਗੀ ਦੱਸੋ ਵੈੜ ਦੀ। ਤੇ ਇਦਾਂ ਦੀਆਂ ਵੱਛੀਆਂ ਆਉਂਦੀਆਂ ਹੀ ਰਹਿੰਦੀਆਂ ਰੂਟੀਨ। ਤੁਸੀਂ ਸੰਪਰਕ ਬਣਾ ਸਕਦੇ ਹੋ ਇਸ ਭਰਾ ਨਾਲ, ਕਿਉਂਕਿ ਇਹਦੇ ਕੋਲ ਨਗ ਭਾਵੇਂ ਦੋ ਹੋਣ, ਚਾਰ ਹੋਣ, ਪਰ ਹੁੰਦੇ ਚੰਗੇ ਸੁਨੱਖੇ ਆ। ਸੋ ਇਹ ਪਹਿਲਣ ਵੈੜ, ਫੇਸ ਵਾਈਟ ਹੈ, ਕੰਨ ਬਲੈਕ ਹੈ, ਬੜਾ ਸੋਹਣਾ ਕੰਬੀਨੇਸ਼ਨ ਹੈ ਦੋਸਤੋ ਕਲਰ ਦਾ ਜਿਹੜਾ ਆਪਾਂ ਦੇਖਦੇ ਹਾਂ। ਹਾਲਾਂਕਿ ਮੈਂ ਬਹੁਤ ਵੀਡੀਓ 'ਚ ਜ਼ਿਕਰ ਕੀਤਾ ਵੀ ਪਸ਼ੂ ਤੁਸੀਂ ਦੇਖਣਾ ਦੁੱਧ ਵਾਲੇ ਪੱਖ ਤੋਂ, ਮੇਨ ਪਹਿਲ ਦੁੱਧ ਨੂੰ ਦਿਓ, ਉਦੋਂ ਬਾਅਦ 'ਚ ਤੁਸੀਂ ਬਿਊਟੀ ਵੱਲ ਜਾ ਸਕਦੇ ਹੋ। ਪਰ ਜੇ ਦੋਨੇ ਚੀਜ਼ਾਂ ਹੈਗੀਆਂ ਕਿਸੇ ਪਸ਼ੂ 'ਚ ਤਾਂ ਉਹ ਬੜੀ ਚੰਗੀ ਗੱਲ ਹੋ ਜਾਂਦੀ ਹੈ। ਤੁਸੀਂ ਇਸ ਵੱਛੀ ਨੂੰ ਦੇਖੋ, ਤੇ ਇਹਦਾ ਤੀਜਾ ਪਲੱਸ ਪੁਆਇੰਟ ਇਹ ਹੈ ਵੀ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ। ਚੰਗੀਆਂ ਗਾਵਾਂ ਦੀਆਂ ਜੰਮਦੀਆਂ ਵੱਛੀਆਂ ਦੋਸਤੋ, ਜੇ ਕੀਮਤ ਪਤਾ ਕਰੋ ਨਾ ਤਾਂ ਤੁਹਾਨੂੰ ਆਈਡੀਆ ਹੋਊਗਾ ਵੀ ਇੱਕ ਚੰਗੀ ਵੈੜ ਦੀ ਜੇ ਆਪਾਂ ਜੰਮਦੀ ਵੱਛੀ ਲੈਣੀ ਹੈ ਤਾਂ ਉਹਦੀ ਕੀਮਤ ਕੀ ਆਪਾਂ ਨੂੰ ਮਿਲੂਗੀ। ਇਹਦੀ ਵੱਛੀ ਦੋਸਤੋ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅਰਮਾਡਾ ਬੁੱਲ ਦੀ ਬਾਈ ਦੱਸਦਾ ਹੈ, ਆਪ ਇਹ ਪਾਈਪਰ ਦੀ ਹੈ।
ਸੋਹਣਾ ਥਣ ਦਾ ਸਾਈਜ਼ ਵੱਛੀ ਨੇ ਕੱਢਿਆ, ਬਾਕੀ ਹਵਾਨਾ ਫਿਕਸ ਹੈ, ਖੁੱਚਾਂ ਤੋਂ ਉੱਤੇ ਹੈ, ਸਾਫ ਸੁਥਰੀ ਵੈੜ। ਇਹ ਤੋਂ ਅੱਗੇ ਤੁਹਾਨੂੰ ਇੱਕ ਗਾਂ ਹੋਰ ਦਿਖਾਉਣੀ ਹੈ। ਹੋ ਸਕਦਾ ਵੀ ਆਪਦੀ ਮਰਜ਼ੀ ਨਾਲ ਤੁਰੇ, ਕਿਉਂਕਿ ਐਡਾ ਕੁ ਢਾਂਚਾ ਹੈ, ਤੋਰਨਾ ਬੜਾ ਔਖਾ ਹੈ।
ਇਹ ਤੁਰਨਾ ਨਹੀਂ ਬਾਈ।
ਤੁਰਨਾ ਨਹੀਂ?
ਨਹੀਂ।
ਠੀਕ ਹੈ, ਕਹਿਣਾ ਅੱਛਾ।
ਕੋਈ ਰਾਤ ਹੀ ਆਈ ਆ। ਇਹ ਦੂਜਾ ਸੂਆ ਵੀਰੇ, ਛੇ ਦੰਦ ਹੋਈ ਜਾਂਦੀ ਆ।
ਠੀਕ ਹੈ।
ਗਲੈਕਸੀ ਦੀ ਖੁਦ ਆ ਵੀਰੇ ਇਹ।
ਹਾਂ।
ਵਰਲਡ ਵਾਈਡ ਦੇ ਬਾਰਕਾਲੇ ਤੋਂ ਗੱਭਣ ਆ, ਮਾਂ ਇਹਦੀ ਪੈਨੀ ਮੇਕਰ ਦੀ ਸੀਗੀ।
ਠੀਕ ਹੈ।
ਪਹਿਲੇ ਸੂਏ ਦਾ 47 ਕਿਲੋ ਦਾ ਰਿਕਾਰਡ ਆ ਵੀਰੇ, ਪੀਕ ਲੈਵਲ ਦਾ।
ਕਿੰਨਾ ਚਿਰ ਲਊਗੀ ਸੂਣ?
ਇਹਦੇ 1 ਤਰੀਕ ਨੂੰ ਪੂਰੇ ਆ ਵੀਰੇ ਦਿਨ।
ਇੱਕ ਨੂੰ। ਅੱਜ 17, 13 ਦਿਨ ਪਏ।
ਇੱਕ ਨੂੰ ਪੂਰੇ। ਅੱਜ 17 ਹੋਈ ਆ ਵੀਰੇ। ਹਜੇ ਵੀ ਥੋੜਾ ਜਿਹਾ ਵੈੜ ਲੇਵਾ ਆ ਕੇ ਚੱਕ ਗਈ ਵੀਰੇ, ਜੀ ਦਾ ਕਰ ਗਈ। ਬਹੁਤ ਜ਼ਿਆਦਾ ਲੇਵਾ ਸੀਗਾ ਵੈੜ ਦਾ, ਬਾਕੀ ਹਾਈਟ ਹੀ ਵੇਖ ਲਓ ਵੀਰੇ ਕਿੱਡੀ ਆ।
ਫੁੱਲ ਹਾਈਟ ਲੈਂਥ ਦੋਸਤੋ ਇਹਦੀ।
ਬਸ ਸਾਰੀ ਫਾਰਮ ਦੀ ਵੀਡੀਓ ਪਈ ਆ ਵੀਰੇ, ਆਪਣਾ ਨਾਮੀ ਫਾਰਮ 'ਚ ਵੈੜ ਆਈ ਆ।
ਠੀਕ ਹੈ। ਸੋ ਦੋਸਤੋ, ਇਹਦੇ ਮੈਂ ਬੈਕ ਸਾਈਡ ਤੇ ਹੁੰਨਾ। ਇਹਨੇ ਹਜੇ ਤੁਰਨਾ ਨਹੀਂਗਾ ਕਿਉਂਕਿ ਫਾਰਮ ਚੋਂ ਖੁੱਲੀ ਫਿਰਦੀ ਆਈ ਹੈ। ਹਵਾਨਾ ਕੁਛ ਚੱਕ ਗਈ ਕਿਉਂਕਿ ਓਪਰਾ ਮੰਨਦਾ ਪਸ਼ੂ ਕਿਸੇ ਵੀ ਘਰੇ ਆਉਂਦਾ ਜਦੋਂ। ਥਣ ਦੇਖ ਸਕਦੇ ਹੋ ਤੁਸੀਂ, ਦੂਜਾ ਸੂਆ। ਜਿਹੜੇ ਪਾਸੇ ਮਰਜ਼ੀ ਹੋ ਜਾਓ ਜੇ ਤੇ ਦੂਜੇ ਪਾਸੇ ਜਿਹੜਾ ਮਰਜ਼ੀ ਭਰਾ ਠੱਲ ਲਓ, ਤੁਹਾਨੂੰ ਉਹਦਾ ਕੱਦ ਘੱਟ ਹੀ ਲੱਗੂਗਾ ਕਿਉਂਕਿ ਇਹ ਗਾਂ ਦੀ ਲੰਬਾਈ ਤੇ ਉਚਾਈ ਬਹੁਤ ਜ਼ਿਆਦਾ ਹੈ। ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ। ਇਹ ਤੁਹਾਨੂੰ ਖੜੀ ਦਿਖਾਤੀ ਹੈ ਕਿਉਂਕਿ ਜੇ ਤੋਰਾਂਗੇ ਤਾਂ ਪਸ਼ੂ ਭੱਜੂ ਨੱਸੂਗਾ, ਸੱਟ ਖਾ ਸਕਦਾ ਹੁੰਦਾ। ਤੇ ਇੱਧਰ ਇੱਕ ਵੈੜ ਤੁਹਾਨੂੰ ਤੋਰ ਕੇ ਦਿਖਾਤੀ ਹੈ, ਇਹ ਇੱਕ ਬਿਊਟੀ ਵਾਲਾ ਨਗ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।